ਗ੍ਰੰਥੀ ਸਿੰਘਾਂ ਨੂੰ ਲੈ ਕੇ ਅਕਸਰ ਹੀ ਇਹ ਚਰਚਾ ਰਹਿੰਦੀ ਹੈ ਕਿ ਇਹਨਾਂ ਦਾ ਮਾਣ ਸਨਮਾਨ ਨਹੀਂ ਕੀਤਾ ਜਾਂਦਾ। ਜਿਵੇਂ ਕਿ ਅੱਜ ਕੱਲ੍ਹ ਲੋਕ ਗਾਇਕਾਂ ਦੇ ਉੱਤੋਂ ਪੈਸੇ ਵਾਰ ਦਿੰਦੇ ਨੇ, ਪਰ ਜਦੋਂ ਗ੍ਰੰਥੀ ਸਿੰਘ ਨੂੰ ਭੇਟਾ ਦੇਣ ਦੀ ਵਾਰੀ ਆਉਂਦੀ ਹੈ ਤਾਂ ਹੱਥ ਘੁੱਟ ਲਏ ਜਾਂਦੇ ਨੇ। ਪਰ ਇੱਕ ਗ੍ਰੰਥੀ ਸਿੰਘ ਦੇ ਸਨਮਾਨ ਦੀ ਕਹਾਣੀ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਇਹ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਜਠੌਰ ਦੇ ਵਿੱਚ ਗ੍ਰੰਥੀ ਸਿੰਘ ਦਾ ਸੋਨੇ ਦੇ ਕੈਂਠੇ ਦੇ ਨਾਲ ਸਨਮਾਨ ਕੀਤਾ ਗਿਆ ਹੈ। ਦਰਅਸਲ ਪਿੰਡ ਦੇ ਨੌਜਵਾਨ ਜੋ ਕਿ ਯੂਕੇ, ਕੈਨੇਡਾ ਆਦਿਕ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਇਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਤੇ ਪਿੰਡ ਦੇ ਗ੍ਰੰਥੀ ਸਿੰਘ ਲਈ ਦੋ ਤੋਲੇ ਦਾ ਸੋਨੇ ਦਾ ਕੈਂਠਾ ਬਣਵਾ ਕੇ ਉਹਨਾਂ ਨੂੰ ਭੇਂਟ ਕੀਤਾ। ਇੰਨਾ ਹੀ ਨਹੀਂ ਤੇ ਗ੍ਰੰਥੀ ਸਿੰਘ ਨੂੰ ਰਹਿਣ ਲਈ ਕੋਠੀ, ਏਸੀ, ਐਲਈਡੀ ਸਣੇ ਹੋਰ ਕਈ ਸਹੂਲਤਾਂ ਦਿੱਤੀਆਂ ਗਈਆਂ ਨੇ। ਵਿਦੇਸ਼ਾਂ ਦੇ ਵਿੱਚ ਬੈਠੇ ਇਹਨਾਂ ਨੌਜਵਾਨਾਂ ਦੇ ਇਸ ਸ਼ਲਾਘਾਯੋਗ ਉਪਰਾਲੇ ਦਾ ਪਿੰਡ ਵਾਸੀਆਂ ਨੇ ਨਹੀਂ, ਇਲਾਕਾ ਨਿਵਾਸੀਆਂ ਨੇ ਵੀ ਸ਼ਲਾਘਾ ਕੀਤੀ ਹੈ। ਹਰ ਪਾਸੇ ਇਹਨਾਂ ਨੌਜਵਾਨਾਂ ਦੇ ਇਸ ਕਦਮ ਦੀ ਚਰਚਾ ਹੋ ਰਹੀ ਹੈ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਨੇ ਉਹ ਧਾਰਨਾ ਤੋੜ ਦਿੱਤੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਸੀ ਕਿ ਗ੍ਰੰਥੀ ਸਿੰਘ ਦੀ ਲੋਕ ਸਾਰ ਨਹੀਂ ਲੈਂਦੇ ਤੇ ਲੋਕ ਨਚਾਰਾਂ ਦੀ, ਗਾਇਕਾਂ ਦੀ ਤੇ ਹੋਰ ਅਜਿਹੇ ਲੋਕ ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ ਹੁੰਦੀ, ਉਹਨਾਂ ਦੇ ਉੱਤੇ ਹਜ਼ਾਰਾਂ ਲੱਖਾਂ ਰੁਪਏ ਵਾਰ ਦਿੰਦੇ ਨੇ। ਪਰ ਗ੍ਰੰਥੀ ਸਿੰਘ ਜਿਹੜੇ ਸਵੇਰੇ ਸ਼ਾਮ ਨਿਤਨੇਮ ਕਰਦੇ ਨੇ, ਬੱਚਿਆਂ ਨੂੰ ਗੁਰਬਾਣੀ ਕੰਠ ਕਰਵਾਉਂਦੇ ਨੇ, ਸੰਥਿਆ ਕਰਵਾਉਂਦੇ ਨੇ, ਉਹਨਾਂ ਦੀ ਸਾਰ ਲੋਕ ਨਹੀਂ ਲੈਂਦੇ। ਤਾਂ ਹੁਣ ਪਿੰਡ ਦੇ ਗ੍ਰੰਥੀ ਸਿੰਘ ਵੱਲੋਂ ਵੀ ਇਸ ਦੌਰਾਨ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਪਿੰਡ ਦੇ ਨੌਜਵਾਨਾਂ ਨੇ ਇਹ ਵਧੀਆ ਉਪਰਾਲਾ ਕੀਤਾ।
ਬਹੁਤ ਖੁਸ਼ੀ ਆ ਬਾਬਾ ਜੀ, ਕਿਉਂਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂਹ ਉਹਨਾਂ ਦੇ ਬੱਚੇ ਵੀ ਗ੍ਰੰਥੀ ਸਿੰਘ ਬਣਨ ਤੋਂ ਸੰਕੋਚ ਕਰਦੇ ਜਾ ਰਹੇ ਆ।
ਹੂੰ ਹੂੰ
ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ, ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਸਨਮਾਨਿਤ ਕਰੀਏ ਤੇ ਗਾਂਹ ਆਉਣ ਵਾਲੇ ਹੋਰ ਵੀ ਉਤਸ਼ਾਹ ਵਧੇਗਾ।
ਹੂੰ ਹੂੰ
ਹਾਂਜੀ,
ਹੂੰ ਕੀ ਨਾਂ ਹੈ ਗ੍ਰੰਥੀ ਅਹ ਤੁਹਾਡੇ ਭਰਾ ਦਾ?
ਜੋਗਾ ਸਿੰਘ ਜੀ, ਇਹ ਕੈਨੇਡਾ ਜੇ।
ਕਿਹੜੀ ਜਗ੍ਹਾ ਗਿਆ ਉਹ? ਠੀਕ ਹੈ। ਤੇ
ਹਾਂਜੀ, ਇੱਕ ਨਾਲ ਉਹਦਾ ਦੋਸਤ ਆ, ਨਾਲ ਉਸਨੇ ਸਨਮਾਨਿਤ ਕੀਤਾ, ਉਹਦਾ ਨਾਂ ਗੁਰਜੰਟ ਸਿੰਘ, ਉਹ ਯੂਕੇ ਆ।
ਯੂਕੇ ਗਿਆ।
ਹਾਂਜੀ ਹਾਂਜੀ,
ਠੀਕ ਹੈ। ਕਿੰਨੇ ਤੋਲਿਆਂ ਦਾ ਜਿਹੜਾ ਤੁਸੀਂ ਕੈਂਠਾ ਪਾਇਆ?
ਇਹ ਦੋਵਾਂ ਤੋਲਿਆਂ ਦਾ ਜੀ।
ਦੋ ਤੋਲਿਆਂ ਦਾ ਪਾਇਆ।
ਹਾਂਜੀ,
ਤੇ ਕਿਹੜੇ ਗੁਰੂ ਘਰ ਦੇ ਜਿਹੜੇ ਹੈਗੇ ਨੇ ਕੈਂਠਾ ਅਹ ਵਜ਼ੀਰ?
ਇਹ ਸਾਡੇ ਬਾਬਾ ਕਲਿਆਣ ਜੀ ਦਾ ਗੁਰਦੁਆਰਾ ਜੀ, ਸ਼ਹੀਦ ਸਿੰਘ ਹੋਏ ਆ, ਉਹਨਾਂ ਦਾ ਗੁਰਦੁਆਰਾ ਜੀ।
ਹੂੰ ਠੀਕ। ਤੇ ਲੋਕਾਂ ਨੂੰ ਕਿਸ ਤਰ੍ਹਾਂ ਦੇਣਾ ਚਾਹੋਗੇ? ਅਸੀਂ ਦੇਖਿਆ ਵੀ ਅ, ਲੋਕ ਬਹੁਤ ਘੱਟ ਸਤਿਕਾਰ ਕਰਦੇ ਨੇ ਗ੍ਰੰਥੀ ਸਿੰਘ ਦਾ, ਗੁਰੂ ਦੇ ਵਜ਼ੀਰ ਦਾ, ਪਰ ਤੁਸੀਂ ਬਹੁਤ ਸਤਿਕਾਰ ਦੇ ਨਾਲ ਘਰੇ ਤੁਹਾਡੇ ਆਏ ਆ, ਤੇਲ ਚੁੱਕ ਲਗਾਇਆ ਗਿਆ। ਅ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਪਾਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਗੁਰੂ ਘਰ ਦੇ ਗ੍ਰੰਥੀ ਦਾ ਸਨਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ। ਵੇਖੋ ਜੀ, ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਹਾਂ ਤੇ ਡੇਢ ਡੇਢ ਦੋ ਦੋ ਲੱਖ ਰੁਪਈਆ ਗਾਉਣ ਵਾਲੀਆਂ ਨੂੰ ਦੇ ਦਿੰਦੇ ਹਾਂ, ਜੋ ਨੱਚ ਗਾ ਕੇ ਗਾਂਹ ਜਾਂਦੀਆਂ ਕੰਜਰਖਾਨਾ।
ਹੂੰ
ਜਾਂ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ, ਆਪਾਂ ਉਹਨਾਂ ਨੂੰ ਕੁਛ ਵੀ ਨਹੀਂ ਦੇਣ ਜੋਗੇ, ਜਿੰਨੇ ਕੁ ਜੋਗੇ ਉਹਨਾਂ ਕੁ ਤੇ ਸਨਮਾਨ ਕਰੀਏ।
ਬਾਬਾ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਸੰਤੋਖ ਸਿੰਘ ਜੀ।
ਤੇ ਅੱਜ ਜਿਹੜਾ ਤੁਹਾਨੂੰ ਮਾਨ ਸਨਮਾਨ ਕੀਤਾ ਵਾ ਪਿੰਡ ਦੇ ਲੋਕਾਂ ਨੇ, ਪਿੰਡ ਖਾਲ ਦੇ ਪਰਿਵਾਰ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਖੁਸ਼ੀ ਆ ਜੀ ਇਹ ਗੱਲ ਦੀ।
ਹੂੰ
ਸੰਗਤ ਅਰਦਾਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੀ ਖੁਸ਼ੀ ਨਾਲ ਕੀਤਾ।
ਹੂੰ
ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ, ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਕਹਿ ਦਿੱਤਾ ਬਾਬਾ ਤੈਨੂੰ ਸਨਮਾਨਿਤ ਕਰਨਾ ਆ।
ਹੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਅਹ, ਪਾਠ ਕਰਦਿਆਂ, ਸੇਵਾ ਲੈਂਦੇ ਨੂੰ?
ਮੈਨੂੰ ਇੱਥੇ ਅੱਠ ਨੌ ਸਾਲ ਹੋ ਗਏ, ਤਾਂ ਮੈਨੂੰ ਦਸ ਬਾਰਾਂ ਸਾਲ ਹੋ ਗਏ ਪਾਠ ਕਰਦੇ ਨੂੰ।
ਹੂੰ ਕਦੀ ਇਸ ਤਰ੍ਹਾਂ ਦਾ ਮਾਨ ਸਨਮਾਨ ਹੋਇਆ ਕਦੀ? ਪਹਿਲੀ ਵਾਰੀ?
ਨਹੀਂ, ਆ ਪਹਿਲੀ ਵਾਰੀ ਆ। ਆ ਉਸ ਤਰ੍ਹਾਂ ਮਾੜਾ ਛੋਟਾ ਮੋਟਾ ਚਲੋ ਚੱਲਦਾ ਰਹਿੰਦਾ ਕੰਮ, ਤੇ ਆਹ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ 'ਚ, ਪਹਿਲੀ ਵਾਰ ਆ ਜੀ, ਅਲੱਗ ਅਲੱਗ ਪਿੰਡਾਂ, ਦਸਾਂ ਵੀਹਾਂ ਪਿੰਡਾਂ ਜੀ।
ਪਹਿਲੀ ਵਾਰੀ ਆ। ਹੂੰ ਹੁਣ ਕਿੰਨਾ ਹੂੰ ਤੇ ਅੱਜ ਸਾਨੂੰ ਤੁਹਾਨੂੰ ਸਨਮਾਨਿਤ ਕੀਤਾ, ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਆਈ?
ਹਾਂਜੀ, ਮਨ ਨੂੰ ਖੁਸ਼ੀ ਬਹੁਤ ਜੀ, ਬਹੁਤ ਜ਼ਿਆਦਾ ਖੁਸ਼ੀ ਆ।
ਹੂੰ ਕੀ ਲੱਗ ਕੀ ਲੱਗਦਾ ਗੁਰੂ ਘਰ ਦੇ ਵਜ਼ੀਰਾਂ ਦਾ ਲੋਕੀ ਬਹੁਤ ਘੱਟ ਮਾਨ ਸਨਮਾਨ ਕਰਦੇ ਸੀ?
ਹਾਂ, ਇਹ ਗੁਰੂ ਘਰ ਨੂੰ। ਹਾਂਜੀ ਹਾਂਜੀ, ਬਹੁਤ ਬਹੁਤ ਘੱਟ ਹੀ, ਬਹੁਤ ਘੱਟ।
ਹੂੰ
ਹਾਂਜੀ, ਲੋਕੀ ਚੱਜ ਨਾਲ ਕਮੇਟੀ ਵਾਲੇ ਨਹੀਂ ਪੈਸੇ ਦਿੰਦੇ ਅਤੇ ਬਹੁਤ ਘੱਟ ਲੋਕ ਕਰਦੇ ਆ।
ਹੂੰ ਹੂੰ
ਹਾਂਜੀ,
ਹੁਣ ਜਿਹੜੇ ਤੁਹਾਡੇ ਗਾਂਹ ਬੱਚੇ, ਉਹ ਵੀ ਸ- ਪਾਠੀ ਸਿੰਘ, ਗ੍ਰੰਥੀ ਸਿੰਘ ਬਣੋਗੇ ਜਾਂ ਕਿਸ ਤਰ੍ਹਾਂ?
ਗ੍ਰੰਥੀ ਸਿੰਘ ਬਣਾਓਗੇ ਕਿ ਨਹੀਂ ਬਣਾਉਣਾ?
ਸਾਡਾ ਭੁਝੰਗੀ ਭੁਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਅਤੇ ਬਾਕੀ ਗੁੜੀਆ ਉਹ ਪਾਠ ਕਰ ਲੈਂਦੀ ਆ, ਉਹ ਵਿਆਹੀ ਆ।
ਹੂੰ ਹੂੰ
ਹਾਂਜੀ,
ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ੍ਹ ਗ੍ਰੰਥੀ ਸਿੰਘ ਨੇ, ਉਹ ਆਪਣੇ ਬੱਚਿਆਂ ਨੂੰ ਅ, ਗ੍ਰੰਥੀ ਸਿੰਘ ਨਹੀਂ ਬਣਾ ਰਹੇ। ਕੀ ਰੀਜਨ ਕੀ ਹੈ? ਕਿਉਂਕਿ ਅ, ਮਾਨ ਸਤਿਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੋਣੀ ਚਾਹੀਦੀ ਹੈ ਉਹ ਚੀਜ਼ ਨਹੀਂ ਮਿਲਦੀ ਪਈ ਬੱਚਿਆਂ ਨੂੰ।
ਮਾਣ ਸਤਿਕਾਰ ਵੀ ਘੱਟ ਮਿਲਦਾ ਅਤੇ ਬਾਕੀ ਜਿੰਨੀ ਜ਼ਰੂਰਤ ਚਾਹੀਦੀ ਆ ਉਨੀ ਜਿਹੜੀ ਤਨਖਾਹ ਉਨੀ ਨਹੀਂ ਮਿਲਦੀ, ਉਹਨਾਂ ਨਹੀਂ ਹੈਗਾ।
ਹੂੰ
ਪੰਜ ਸੱਤ ਹਜ਼ਾਰ ਨਾਲ ਕੀ ਬਣਦਾ, ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ।
ਜੀ, ਆਪਣਾ ਨਾਮ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਦਾਸ ਗੁਰਮੀਤ ਸਿੰਘ, ਧੰਨ ਧੰਨ ਬਾਬਾ ਕਲਿਆਣਾ ਸਾਹਿਬ ਅਮਰ ਸ਼ਹੀਦ ਮਹਾਂਪੁਰਖਾਂ ਸਾਡੇ ਸਥਾਨ ਆ।
ਹੂੰ
ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ, ਲੰਮੇ ਸਮੇਂ ਤੋਂ ਸੇਵਾ ਕਰਨ ਰਹੇ ਆ। ਬਹੁਤ ਸੋਹਣੀ ਇਹਨਾਂ ਸਬਰ ਤੇ ਸੰਤੋਖ ਦੇ ਨਾਲ, ਬੜੀ ਇੱਜ਼ਤ ਦੇ ਨਾਲ ਇਹਨਾਂ ਸੇਵਾ ਕੀਤੀ ਆ।
ਹੂੰ
ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ। ਬੜੀ ਇਹਨਾਂ ਨੇ ਕਦੀ ਕਿਸੇ ਗੱਲ ਦਾ ਕੋਈ ਤਮਾ ਨਹੀਂ ਕੀਤਾ, ਕੋਈ ਲਾਲਚ ਨਹੀਂ ਕੀਤਾ, ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ।
ਹੂੰ
ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗੁਰਜੰਟ ਸਿੰਘ ਨੇ ਦੋ ਤੋਲੇ ਕੈਂਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਦ ਕੇ ਬਾਬੇ ਦਾ ਸਨਮਾਨ ਕੀਤਾ ਹੈ।
ਹੂੰ ਹੂੰ
ਬਹੁਤ ਖੁਸ਼ੀ ਆ। ਅਸੀਂ ਨਗਰ ਦੀਆਂ, ਇਲਾਕੇ ਦੀਆਂ, ਹੋਰ ਦੇਸਾਂ ਵਸਿਆਂ ਸੰਗਤਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ, ਗੁਰਮੁਖੋ ਪਿਆਰਿਓ, ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ, ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ। ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ, ਸੇਵਾ, ਸਤਿਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ। ਬਾਕੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ।
ਹੂੰ।
ਇਸੇ ਤਰ੍ਹਾਂ ਸਾਡੇ ਗਾਉਣ ਵਾਲੇ ਜਿਸ ਤਰ੍ਹਾਂ ਬੱਚੇ ਆ, ਕੁਛ ਸਮਾਂ ਕੱਢ ਕੇ ਸ਼ਾਮਾਂ ਨੂੰ ਜਾਂ ਸਵੇਰ ਦੇ ਟਾਈਮ, ਸ਼ਾਮਾਂ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਆ, ਸਵੇਰ ਦੇ ਸਕੂਲ ਦਾ ਟਾਈਮ ਆ, ਅਤੇ ਛੋਟੇ ਬੱਚਿਆਂ ਨੂੰ ਅਗਾਂਹ ਸਿੱਖਿਆ ਗੁਰਬਾਣੀ ਦੀ ਸੰਥਿਆ ਜਿਹੜੀ ਆ ਉਹ ਆਪੋ ਆਪਣੇ ਪਿੰਡਾਂ 'ਚ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ, ਅਤੇ ਇਸੇ ਤਰ੍ਹਾਂ ਜਿਹੜੀਆਂ ਸੰਗਤਾਂ ਵਾ ਉਹ ਗ੍ਰੰਥੀ ਸਿੰਘਾਂ ਦਾ ਮਾਣ ਸਤਿਕਾਰ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।